ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਖਾਲਸਾ ਪੰਥ ਨਿਹੰਗ ਸਿੰਘ ਦਲ, ਜੋ ਕਿ ਹਰ ਸਾਲ ਦੀ ਤਰ੍ਹਾਂ ਧੰਨ ਸਤਿਗੁਰੂ ਹਿੰਦ ਦੀ ਚਾਦਰ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਗੁਰਦੁਆਰਾ ਸੀਸਗੰਜ ਸਾਹਿਬ ਨਵੀਂ ਦਿੱਲੀ ਚਾਂਦਨੀ ਚੌਂਕ ਤੋਂ ਜੋ ਸੀਸ ਭੇਟਾ ਯਾਤਰਾ ਆਰੰਭ ਹੁੰਦੀ ਹੈ ਨਗਰ ਕੀਰਤਨ ਦੇ ਰੂਪ ਵਿੱਚ, ਸੋ ਪੜਾਅ ਦਰ ਪੜਾਅ ਹੁੰਦੇ ਇੱਥੇ ਪਹੁੰਚੇ ਆ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਸੰਪਰਦਾ NanaksarKaleran ਅਤੇ ਇਹ ਗੁਰਦੁਆਰਾ ਜਿਹੜਾ ਸਥਾਨ ਹੈ ਮਾਤਾ ਸਾਹਿਬ ਦੇਵਾਂ ਜੀ ਦਾ, ਜੋ ਲੰਗਰ ਜੀਟੀ ਰੋਡ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਪੜਾਅ ਲੱਗਦਾ ਹੈ। ਸੋ ਸਮੁੱਚੇ ਖਾਲਸਾ ਪੰਥ ਦੇ ਜਥੇਦਾਰ ਸਾਹਿਬਾਨ ਨਿਸ਼ਾਨਾ ਨਗਾਰਿਆਂ ਧਾਮਾਂ ਸਮੇਤ ਪਹੁੰਚੇ ਹਨ। ਸੋ ਬੇਨਤੀ ਇਹ ਹੈ ਜੋ ਕਿ ਕੱਲ੍ਹ ਦੀ ਮੀਟਿੰਗ ਵੀ ਹੋਈ ਹੈ nanaksar ਹੈੱਡਕੁਆਟਰ ਤੇ, ਜੋ ਸਾਰੇ ਮਹਾਂਪੁਰਸ਼ ਉੱਥੇ ਇਕੱਤਰ ਹੋਏ, ਜਿਸ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨੇ ਸਾਰੇ ਨਿਹੰਗ ਸਿੰਘ ਦਲਾਂ ਵੱਲੋਂ ਵੀ ਹਾਜ਼ਰੀ ਭਰੀ। ਸੋ ਆਪਾਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ nanaksar ਜਿਹੜੀ ਸੰਪਰਦਾ ਹੈ, ਧੰਨ ਬਾਬਾ ਨਾਨਕ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਜੇ ਕੋਈ ਉਹਨਾਂ ਨੇ ਵਰ ਬਖਸ਼ਿਸ਼ ਕੀਤੇ ਤੇ ਏਡੀ ਵੱਡੀ ਸੰਪਰਦਾ ਚੱਲ ਰਹੀ ਹੈ। ਤੇ ਜੋ ਨਾ ਜਦੋਂ ਦੀ nanaksar ਸੰਪਰਦਾ ਚੱਲ ਰਹੀ ਹੈ, ਨਿਹੰਗ ਸਿੰਘ ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ। ਨਿਹੰਗ ਸਿੰਘਾਂ ਦੇ ਨਾਲ ਅਥਾਹ ਪਿਆਰ ਤੇ ਪ੍ਰੇਮ ਤੇ ਸਤਿਕਾਰ ਦੇ ਨਾਲ ਦੋਵੇਂ ਜਿਹੜੇ nanaksar ਸੰਪਰਦਾ ਤੇ ਨਿਹੰਗ ਸਿੰਘ ਦਲ ਪੰਥ ਆਪੋ ਵਿੱਚ ਬਹੁਤ ਹੀ ਪਿਆਰ ਸਤਿਕਾਰ ਨਾਲ ਰਹਿੰਦੇ ਆ। ਹਾਂ, ਕੋਈ ਮਾੜੇ ਅਨਸਰ ਹੁੰਦੇ ਆ, ਜੇ ਹੋਣਗੇ ਉਹਨਾਂ ਨੂੰ ਸਮੇਂ ਦੇ ਨਾਲ ਸੋਧਿਆ ਵੀ ਜਾਂਦਾ ਹੈ ਤੇ ਸਮੇਂ ਦੇ ਨਾਲ ਉਹਨਾਂ ਨੂੰ ਜਿਹੜੇ ਪਾਪ ਉਹ ਉਜਾਗਰ ਵੀ ਹੋ ਜਾਂਦੇ ਆ। ਪਰ ਸਮੁੱਚੇ ਪੰਥ ਨੂੰ, ਸਮੁੱਚੀ ਸੰਪਰਦਾ ਨੂੰ ਬਦਨਾਮ ਕਰਨਾ, ਉਹ ਜਿਹੜੇ ਲੋਕ ਜਿਨ੍ਹਾਂ ਨੇ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਹੈ ਤੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਉਹਨਾਂ ਨੇ ਹੁਣ ਇਹੋ ਹੀ ਸੋਚ ਲਿਆ ਵਾ ਵੀ ਆਪਾਂ ਲੋਕਾਂ ਨੂੰ ਬਲੈਕਮੇਲ ਹੀ ਕਰਨਾ, ਬਲੈਕਮੇਲ ਹੀ ਕਰਨਾ, ਜੇ ਨਹੀਂ ਕੋਈ ਇਹਨਾਂ ਦੀ ਡੀਲ ਪੁੱਜਦੀ ਤੇ ਉਹਨਾਂ ਨੂੰ ਬਦਨਾਮ ਕਰਨਾ। ਸੱਚੇ ਸੁੱਚੇ ਬੰਦਿਆਂ ਨੂੰ ਵੀ ਬਦਨਾਮ ਕਰ ਰਹੇ ਆ। ਇਹਨਾਂ ਲੋਕਾਂ ਨੂੰ ਤਾੜਨਾ ਵਾ, ਜਿਸ ਤਰ੍ਹਾਂ ਕੱਲ੍ਹ ਦਿੱਤੀ ਗਈ ਆ, ਪੰਜ ਦਿਨਾਂ ਦਾ ਇਹਨਾਂ ਦਾ ਅਲਟੀਮੇਟਮ ਆ। ਜੇ ਇਹ ਤੋਂ ਬਾਅਦਾਂ ਕੋਈ ਹਿਲਜੁਲ ਹੁੰਦੀ ਹੈ ਤੇ ਆਸ ਸਾਰੇ ਦਲ ਪੰਥਾਂ ਦੇ ਜਥੇਦਾਰ ਅਸੀਂ ਇੱਥੇ ਬਾਬਾ ਜੋਗਾ ਸਿੰਘ ਜੀ ਸੰਤ ਸਾਡੇ ਮਹਾਂਪੁਰਖ ਇਹਨਾਂ ਦੇ ਪੜਾਅ ਤੇ ਇਕੱਤਰ ਹੋਏ ਆ। ਸੋ ਇੱਥੋਂ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਕੋਈ ਉੱਨੀ ਇੱਕੀ ਹੋਈ ਜਾਂ ਕੋਈ ਗਾਂਹ ਤੋਂ ਇਹੋ ਜਿਹੀ ਕਰਤੂਤ ਮਾੜੀ ਕੀਤੀ, ਜਿਹੜੀਆਂ ਤੁਸੀਂ ਹਰਕਤਾਂ ਕਰਦੇ ਜੇ ਬਲੈਕਮੇਲ ਕਰਨ ਦੀਆਂ, ਇਹੋ ਜਿਹੀਆਂ ਕੀਤੀਆਂ ਤੇ ਜਿਹੜਾ ਖਾਲਸਾ ਵਾ ਫਿਰ ਆਪਣੇ ਜਿਸ ਤਰ੍ਹਾਂ ਦੀ ਕਾਰਵਾਈ ਪਾਉਂਦਾ ਵਾ ਉਹ ਪਾਊਗਾ। ਹੁਣ ਦੋ ਬਚਨ ਸਾਡੇ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਉਹ ਵੀ ਆਪ ਸੰਗਤਾਂ ਦੇ ਨਾਲ ਆਪਣਾ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਪਾਵੇ।
ਕਾਲ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਜਿੱਦਾਂ ਕਿ ਭਾਈ ਜੈਤਾ ਜੀ ਉਸ ਸਮੇਂ ਦੇ ਸੀਸ ਲੈ ਕੇ ਆਏ ਸੀ, ਇਹ ਸਮੁੱਚੀਆਂ ਰੰਗਰੇਟਾ ਜਥੇਬੰਦੀਆਂ ਤੇ ਨਾਮ ਲੇਵਾ ਸੰਗਤਾਂ ਉਹ ਚੀਜ਼ ਨੂੰ, ਉਹ ਪਰੰਪਰਾ ਨੂੰ ਤਾਜ਼ਾ ਕਰਦੇ ਹੋਏ ਅੱਗੇ ਤਿੰਨ ਸੌ ਪੰਜਾਹ ਸਾਲਾਂ ਆ ਰਿਹਾ ਮਹਾਰਾਜ ਨੌਵੇਂ ਪਾਤਸ਼ਾਹ ਜੀ ਦਾ ਬੜਾ ਚੜ੍ਹਦੀ ਕਲਾ ਨਾਲ ਨਿਹੰਗ ਸਿੰਘ ਮਨਾਉਣਗੇ। ਤੇ ਜਿੰਨੀਆਂ ਹੀ ਸਾਧ ਸੰਗਤਾਂ ਨੂੰ ਬੇਨਤੀ ਆ ਵੀ ਇਹਦੇ 'ਚ ਵੱਧ ਤੋਂ ਵੱਧ ਹਿੱਸਾ ਪਾਉਣਾ। ਤੇ ਹਿੰਦੂ ਵੀਰਾਂ ਨੂੰ ਵੀ ਜਿੱਥੇ ਵੀ ਕੋਨੇ-ਕੋਨੇ ਤੇ ਸਮਾਜ ਵਸਦਾ, ਕਿਉਂ ਮਹਾਰਾਜ ਦੀ ਜਿਹੜੀ ਸ਼ਹੀਦੀ ਆ ਬੜੀ ਮਹਾਨ, ਬਹੁਤ ਉੱਚੀ ਸੁੱਚੀ ਆ, ਤੇ ਇਹਦਾ ਕਰਜ਼ ਤਾਰਨ ਵਾਸਤੇ ਆਪਾਂ ਨੂੰ ਬੱਚਾ ਬੱਚਾ ਹਿੰਦੁਸਤਾਨ ਦਾ ਮਹਾਰਾਜ ਧਰਮ ਦੀ ਚਾਦਰ ਬਣੇ ਆ। ਜਿਹੜਾ ਇਹ ਧਰਮ ਆ ਨਾ, ਮਹਾਰਾਜ ਨਾ ਕੁਰਬਾਨੀ ਕਰਦੇ ਤੇ ਇਹ ਧਰਮ ਜਿਹੜਾ ਨਹੀਂ ਕਰਨਾ। ਉਹਨਾਂ ਨੂੰ ਤਾਜ਼ਾ ਰੱਖਣ ਵਾਸਤੇ ਇਹ ਜਿਹੜੀ ਪਰੰਪਰਾ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਵਾ, ਇਹ ਦਿੱਲੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਇਹ ਨਗਰ ਕੀਰਤਨ ਪਹੁੰਚਣਾ। ਤੇ ਜਿਹੜੇ ਗੁਰੂ ਸਾਹਿਬ ਜੀ ਦਾ ਬਾਣਾ ਪਾ ਕੇ, ਭਾਵੇਂ ਉਹ ਨਿਹੰਗ ਸਿੰਘ ਆ, ਭਾਵੇਂ ਕੋਈ ਸਾਧੂ ਸੰਤ ਆ, ਭਾਵੇਂ ਕੋਈ ਦਾਸੀ ਆ, ਭਾਵੇਂ ਕੋਈ ਨਿਰਮਲਾ, ਜਿਹੜਾ ਆਪਾਂ ਕਿਸੇ ਨੂੰ ਸੰਪਰਦਾ ਨੂੰ ਨੀਵਾਂ ਵਿਖਾਉਣਾ ਵਾ, ਇਹ ਸਾਡੇ ਵਾਸਤੇ ਗਲਤ ਗੱਲਾਂ ਵਾ। ਵੀ ਕੋਈ ਵੀ ਜਾਂ ਨਾ ਨਿਹੰਗ ਸਿੰਘ ਦਾ ਬਾਣਾ ਪਾ ਕੇ ਤੇ ਐਵੇਂ ਕਿਸੇ ਨੂੰ ਆਖਣਾ ਵੀ ਇਹ nanaksar ਵਾਲੇ ਗਲਤ ਆ, ਨਿਹੰਗ ਸਿੰਘ ਗਲਤ ਆ, ਆ ਦੂਜੇ ਸਾਧੂ ਸੰਤ ਨਿਰਮਲੇ ਗਲਤ ਆ, ਇਹ ਗੱਲਾਂ ਨਹੀਂ ਚੱਲਣੀਆਂ ਹੈਗੀਆਂ। ਉਹ ਆਪਣਾ ਸਾਵਧਾਨ ਹੋ ਜਾਣ ਜਿਹੜੇ ਇਹੋ ਜਿਹੇ ਵਚਨ ਕਰਦੇ ਆ। ਏਡੀਆਂ ਨਿਹੰਗ ਸਿੰਘ ਜਥੇਬੰਦੀਆਂ ਚੱਲਣ ਡੀਆਂ, ਕੀ ਗੱਲ ਆ? ਇੱਕ ਨਿਹੰਗ ਸਿੰਘ ਹੀ ਜਿਹੜਾ ਉਹ ਹੀ ਉਹਨੂੰ ਹੀ ਜ਼ਿਆਦੀਆਂ ਇਹ ਇਹ ਗੱਲਾਂ ਮਿਲਦੀਆਂ। ਐਡੇ ਐਡੇ ਜਥੇਬੰਦੀਆਂ ਵਾ, ਅਕਾਲ ਤਖਤ ਸਾਹਿਬ ਬੈਠਾ ਉੱਥੇ ਦੱਸਣ, ਜਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬੈਠਾ ਸ਼ਰੋ ਜਿਹੜਾ ਸੁਪਰੀਮ ਪਾਵਰ ਆ ਨਿਹੰਗ ਸਿੰਘਾਂ ਦਾ ਮੋਢਿਆ, ਉੱਥੇ ਜਾ ਕੇ ਦੱਸਣ ਵੀ ਆਹ ਸਿੰਘ ਬਾਬਾ ਜੀ ਆਹ ਗਲਤੀ ਕਰ ਰਿਹਾ, ਇਹਦਾ ਕੀ ਕਰਨਾ। ਉਹ ਪੰਜ ਪਿਆਰੇ ਪੰਜ ਸਿੰਘ ਸਾਹਿਬ ਆਣ ਉਹਦਾ ਫੈਸਲਾ ਲੈਣ, ਜਾਂ ਅਕਾਲ ਤਖਤ ਸਾਹਿਬ ਫੈਸਲਾ ਲਵੇ। ਇਹ ਨੀ ਗਾ ਵੀ ਉਹਦੇ ਕੋਲ ਪੈਸੇ ਲੈ ਲਏ, ਠੱਗ ਲਏ ਤੇ ਉਹਦੇ ਕੋਲ ਪੈਸੇ ਲੈ ਲਏ। ਇਹ ਗੱਲਾਂ ਜ਼ਿਆਦਾ ਦੇਰ ਨਹੀਂ ਚੱਲਣੀਆਂ ਗੁਰਮੁਖੋ ਪਿਆਰਿਓ, ਇਹ ਸਾਵਧਾਨ ਹੋ ਜਾਓ ਵੀ ਨਾ ਹੀ ਚੱਲਣ ਦੇਣੀਆਂ ਹੈਗੀਆਂ। ਇਹ ਜਿਹੜੀਆਂ ਤੁਸੀਂ ਚਾਲਾਂ ਤੇ ਚੱਲਦੇ ਨਾ ਵੀ ਅੱਜ ਸਾਧੂ ਸੰਤਾਂ ਨੂੰ ਬਦਨਾਮ ਕਰੀਏ ਤੇ ਕੱਲ੍ਹ ਨੂੰ ਨਿਹੰਗ ਸਿੰਘਾਂ ਨੂੰ ਬਦਨਾਮ ਕਰਾਂਗੇ, ਇਹ ਗੱਲਾਂ ਅਸੀਂ ਨਹੀਂ ਚੱਲ ਚੱਲਣ ਦੇਣੀਆਂ। ਇਹ ਨਿਹੰਗ ਸਿੰਘ ਖਾਲਸਾ ਪੰਥ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਪੰਥ ਬਣਾਇਆ, ਉਹ ਹਾਲੀ ਜੀਂਦਾ ਜਾਗਦਾ।
ਤੇ ਧਰਤੀ ਨੂੰ ਸਾਂਭ ਕੇ ਬੈਠਾ, ਕੋਨੇ ਕੋਨੇ ਤੇ ਨਿਹੰਗ ਸਿੰਘਾਂ ਦਾ ਤੇ ਸਾਧੂ ਸੰਤਾਂ ਦਾ ਨਾਮ ਆ। ਜਿਹੜਾ ਜਾਂਦੇ ਇਹਦੇ ਮਗਰ ਕਿਸੇ ਦੇ ਏਜੰਸੀਆਂ ਵਾ, ਉਹ ਵੀ ਆਣ ਕੇ ਤੇ ਨੰਗੇ ਧੜ ਆਣ ਕੇ ਤੇ ਗੱਲ ਕਰਨ। ਸੋ ਇਹੋ ਬੇਨਤੀ ਆ ਵੀ ਉਹ ਸਾਵਧਾਨ ਹੋ ਜਾਣ ਜਿਹੜੇ ਸਾਧੂ ਸੰਤਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਆਪਣੇ ਆਪ 'ਚ ਹੀ ਰਹਿਣ ਜਾਂ ਕੋਈ ਸਬੂਤ ਉਹਨਾਂ ਕੋਲ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕੋ ਦੱਸੇ ਜਾਂ ਨਿਹੰਗ ਸਿੰਘ ਰੰਗਰੇਟਾ ਜਥੇਬੰਦੀਆਂ ਕੋ ਆਣ ਕੇ ਦੱਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਸੀਸ ਮਾਰਚ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ ਦਿੱਲੀ ਤੋਂ ਗੁਰੂ ਕਾ ਖਾਲਸਾ ਰੰਗਰੇਟੇ ਗੁਰੂ ਕੇ ਬੇਟੇ ਪੰਥ ਨਾਲ ਸਦਾ ਲਪੇਟੇ ਮਹਾਨ ਸੰਪਰਦਾਵਾਂ ਜੋ ਕਿ ਅੱਡ ਅੱਡ ਕਿੰਨੇ ਜਥੇਦਾਰ ਆਏ ਹਨ। ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ, ਜਥੇਦਾਰ ਬਾਬਾ ਵੱਲਾ ਜੀ, ਹੋਰ ਕਿੰਨੇ ਜਥੇਦਾਰ, ਇੱਕ ਇੱਕ ਦਾ ਨਾਂ ਲਈਏ ਇੱਕ ਦੂ ਇੱਕ ਚੜੰਦੀਆਂ। ਹੁਣੇ ਹੀ ਗੱਤਕਿਆਂ ਦੇ ਜੌਹਰ ਵਿਖਾਏ ਨੇ। ਕਰਨਾਲ ਜੀਟੀ ਰੋਡ ਮਾਤਾ ਦੇ ਸਥਾਨ ਤੇ ਹਰ ਸਾਲ ਇੱਥੇ ਹਾਜ਼ਰੀਆਂ ਲਵਾ ਕੇ ਫਿਰ ਤਰੌੜੀ ਇਸ ਮਾਰਚ ਨੇ ਪਹੁੰਚਣਾ ਹੈ। ਸੋ ਬਹੁਤ ਪਿਆਰ ਦਾ ਸਬੂਤ ਮਿਲਦਾ ਹੈ ਔਰ ਇਹ ਗੁਰੂ ਕਾ ਖਾਲਸਾ ਇੱਕ ਪਿਆਰ ਦੀ ਮੂਰਤ ਹੈ। ਸੰਗਤ ਜੀ, ਜਿੰਨਾ ਇਹਨਾਂ ਨੂੰ ਪਿਆਰ ਆਦਰ ਸਤਿਕਾਰ ਦਿਓਗੇ, ਇਹ ਸਮਝ ਲਓ ਗੁਰੂ ਗੋਬਿੰਦ ਸਿੰਘ ਦਾ ਖਾਸ ਰੂਪ ਖਾਲਸਾ ਹੈ। ਇਹ ਕਲਗੀਆਂ ਵਾਲੇ ਦੀ ਖੁਸ਼ੀ ਹੈ। ਹੁਣੇ ਹੀ ਮੇਰੇ ਬਹੁਤ ਪਿਆਰ ਵਾਲੇ ਮਹਾਂਪੁਰਸ਼ਾਂ ਨੇ, ਸਿੰਘ ਸਾਹਿਬਾਂ ਨੇ, ਜਥੇਦਾਰਾਂ ਨੇ ਜੋ ਕੱਲ nanaksar ਮੀਟਿੰਗ ਦੇ ਬਾਰੇ ਬੋਲਿਆ ਹੈ, ਇਹ ਅਧਿਕਾਰ ਸਾਡੇ ਸੁਪਰੀਮ ਜਥੇਦਾਰਾਂ ਨੂੰ ਹੈ। ਇਹਨਾਂ ਵਿੱਚੋਂ ਕਿਸੇ ਜਥੇਦਾਰ ਕੋਲ ਕੋਈ ਕੱਲਾ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕੋਈ ਉਹਨੂੰ ਦਿਸੀ ਹੈ ਗੱਲਬਾਤ, ਉਹ ਇਹਨਾਂ ਕੋਲ ਹਾਜ਼ਰ ਹੋ ਕੇ ਦੱਸੇ ਵੀ ਜਥੇਦਾਰ ਸਿੰਘ ਸਾਹਿਬ ਜੀ, ਆਹ ਸੰਪਰਦਾਵਾਂ 'ਚ ਕੋਈ ਕਮੀ ਪੇਸ਼ੀ ਆ ਰਹੀ ਹੈ, ਤੇ ਉਹਦਾ ਸੰਗਿਆਨ ਜਥੇਬੰਦੀਆਂ ਨੂੰ ਅਧਿਕਾਰ ਹੈ। ਇਹ ਨਹੀਂ ਕੱਲਾ ਮੈਂ ਹੀ ਤਿਆਰ ਪਰ ਤਿਆਰ ਹੋ ਕੇ ਸਵੇਰੇ ਕਵਾਂ ਵੀ ਬਲੈਕਮੇਲ ਕਰਾਂ ਲੋਕਾਂ ਤੋਂ, ਠੱਗੀਆਂ ਠੋਰੀਆਂ ਮਾਰਾਂ, ਕਿਤੋਂ ਘੋੜੇ ਖੋਹ ਲਾਂ, ਕਿਤੋਂ ਲੁੱਟ ਮਾਰ ਕਰ ਲਾਂ। ਨਾ ਬਈ, ਇਹ ਗੱਲ ਨਹੀਂ ਚੱਲਣੀ। ਇਹ ਸਾਰੇ ਸੂਰਬੀਰ ਬਚਨ ਕੇ ਬਲੀ ਹਨ। ਜਿਵੇਂ ਸਾਡੇ ਬਾਬਾ ਵੱਲਾ ਜੀ ਨੇ ਕਿਹਾ, ਇਹ ਸਾਰੇ ਸਾਰੇ ਹੀ ਵੱਤਰਵਾਣੇ ਜਾਣਦੇ ਹਨ। ਇਹ ਨਹੀਂ ਕੋਈ ਇਹਨਾਂ ਤੋਂ ਕਿਸੇ ਚੀਜ਼ ਦਾ ਭੁੱਲ ਹੈ। ਇਹ ਸਮੇਂ-ਸਮੇਂ ਸਿਰ ਸਾਰਿਆਂ ਨੂੰ ਸਜ਼ਾ ਵੀ ਦਿੰਦੇ ਰਹੇ ਆ ਔਰ ਜਿਹੜਾ ਸ਼ਰਨ ਆ ਜੇ ਉਹਦੀ ਸ਼ਰਨ ਦੀ ਲਾਜ ਵੀ ਰੱਖਦੇ ਆ। ਸੋ ਇਸ ਵੇਲੇ ਪੂਰੀ ਸੰਪਰਦਾ ਨੇ ਮਾਣ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਨੂੰ ਮੁਖੀ, ਕਿਉਂਕਿ ਸਾਰੀਆਂ ਜਥੇਬੰਦੀਆਂ ਦਿੱਲੀ ਸੀਸ ਮਾਰਚ ਵਾਸਤੇ ਗਈਆਂ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਆਓ। ਸੋ ਉਹਨਾਂ ਨੇ ਵੀ ਕੱਲ ਮੀਟਿੰਗ ਵਿੱਚ ਬਹੁਤ ਸੁੰਦਰ ਬਚਨ ਬਿਲਾਸ ਕੀਤੇ ਹਨ। ਹੁਣੇ ਹੀ ਸਾਡੇ ਬਾਬਾ ਮੇਜਰ ਸਿੰਘ ਜੀ ਨੇ ਬਚਨ ਬਿਲਾਸ ਕੀਤੇ ਹਨ। ਸੋ ਗੁਰੂ ਕੀ ਸੰਗਤ ਜੀ, ਆਪਾਂ ਨਿੰਦਿਆ ਮਹਾਰਾਜ ਨੇ ਕਿਹਾ ਨਿੰਦਿਆ ਭਲੀ ਕਿਸੇ ਕੀ ਨਾਹੀ। ਇਹ ਗੰਦਗੀ ਨੂੰ ਫਰੋਲਣਾ ਅਜੇ ਸਰੋਵੈ ਭਿੱਖਿਆ ਖਾਏ ਐਸੀ ਦਰਗਾਹ ਮਿਲੈ ਸਜਾਏ। ਮਹਾਂਪੁਰਸ਼ ਪੁਰਾਣੇ ਕਹਿੰਦੇ ਨਿੰਦਿਆ ਕਰਨੀ ਇਹ ਲਿੱਦ ਖਾਣ ਦੇ ਬਰਾਬਰ ਹੈ। ਅੱਜ ਇਸ ਰਾਜੇ ਨੂੰ ਖਾਣੀ ਪਈ, ਨਾਲੇ ਰੋਂਦਾ ਸੀ। ਸੋ ਜਿਵੇਂ ਕੱਲ ਧੂਰਕੋਟੀਏ ਕਹਿੰਦੇ ਹਨ ਭਾਈ ਇਹ ਤੇ ਮੈਲ ਹੈ, ਮੈਲ ਨੂੰ ਕੌਣ ਚੱਟਦਾ, ਗੰਦਗੀ ਕੌਣ ਚੱਟਦਾ। ਸੋ ਇਹਨਾਂ ਚੀਜ਼ਾਂ ਤੋਂ ਬਚਾਅ ਕਰੀਏ। ਖਾਲਸੇ ਦੀ ਸ਼ੌਕਤ ਸ਼ਾਨ ਨੂੰ ਸੰਪਰਦਾਵਾਂ ਦੀਆਂ ਜਿਹੜੀਆਂ ਪਰਉਪਕਾਰੀ ਵੱਡੀਆਂ ਵੱਡੀਆਂ ਜਿਨ੍ਹਾਂ ਨੇ ਕਾਰਜ ਕੀਤੇ ਨੇ ਉਹਨਾਂ ਨੂੰ ਸਲਾਹਿਆ ਕਰੋ, ਨਿੰਦਿਆ ਨੂੰ ਨਾ ਵਿਚਾਰੋ। ਉਹਨਾਂ ਦੇ ਗੁਣ ਵੀ ਵੇਖੋ ਕਿੱਡੇ ਕਿੱਡੇ ਵੱਡੇ ਨੇ। ਹੁਣ ਸਾਨੂੰ ਚਾਲੀ ਸਾਲ ਹੋ ਗਏ ਨੇ, ਪੰਤਾਲੀ ਇੱਥੇ ਭਰਤੀ, ਔਰ ਤੀਹ ਪੈਂਤੀ ਸਾਲ ਅੰਮ੍ਰਿਤ ਵੇਲੇ ਰੋਜ਼ ਆਸਾ ਦੀ ਵਾਰ ਦਾ ਕੀਰਤਨ, ਸੰਧਿਆ ਦਾ ਕੀਰਤਨ, ਤੇ ਇੱਕ ਜਣਾ ਖਣਾ ਉੱਠ ਕੇ ਨਿੰਦਿਆ ਕਰਨੀ ਸ਼ੁਰੂ ਕਰਦੇ, ਐਵੇਂ ਨਹੀਂ ਕਰਨਾ। ਸੋ ਭਾਈ ਇਹਨਾਂ ਦੇ ਗੁਣ ਵੀ ਵੇਖਣੇ ਨੇ। ਧੰਨ ਬਾਬਾ ਨੰਦ ਸਿੰਘ ਦੀ ਬੜੀ ਵੱਡੀ ਕਮਾਈ ਹੈ, ਬਾਬਾ ਈਸ਼ਰ ਸਿੰਘ ਦੀ ਬੜੀ ਵੱਡੀ ਕਮਾਈ ਹੈ। ਸੋ ਨਿਹੰਗ ਸਿੰਘ ਬਾਬਾ ਜੀ ਸ਼ੁਰੂ ਤੋਂ ਲੈ ਕੇ nanaksar ਦੀ ਸੰਪਰਦਾ ਦਾ ਨੌ ਮਾਸ ਦਾ ਰਿਸ਼ਤਾ ਹੈ ਨਿਹੰਗ ਸਿੰਘ ਫੌਜਾਂ ਨਾਲ। ਸੋ ਇਹ ਇਹ ਨਹੀਂ ਵੀ ਨਿਹੰਗ ਸਿੰਘਾਂ ਇਹ ਹੋਰ। ਤੇ ਬਾਬਾ ਸੰਤਾ ਸਿੰਘ ਜੀ ਨੇ ਇੱਕ ਵਾਰੀ ਬਚਨ ਸੁਣਾਏ ਬਾਬਾ ਈਸ਼ਰ ਸਿੰਘ ਵੇਲੇ, ਉਹਨਾਂ ਕਿਹਾ ਵੀ ਕੋਈ ਸਿਮਰਨ ਕਰਨ ਵਾਲਾ, ਕੋਈ ਨਿਤਨੇਮ ਸਿੱਖਣ ਵਾਲਾ ਸਾਡੇ ਕੋਲ ਆਉਂਦਾ ਸੀ, ਕਹਿੰਦੇ ਵੀ ਤੂੰ nanaksar ਜਾ, ਉੱਥੇ ਜਾ ਕੇ ਨਿਤਨੇਮ ਕੀਰਤਨ ਪਾਠ ਬੰਦਗੀ ਸਿੱਖ। ਤੇ ਬਾਬਾ ਈਸ਼ਰ ਸਿੰਘ ਕੋਲ ਮਾਰਸ਼ਲ ਕਿਸੇ ਨੇ ਆਉਣਾ, ਉਹਨਾਂ ਕਹਿਣਾ ਤੂੰ ਜਾ ਉੱਥੇ ਗੱਤਕਾ ਸਿੱਖ, ਘੋੜ ਸਵਾਰੀ ਕਰ, ਤਿਆਰ ਪਰ ਤਿਆਰ ਹੋ, ਪੰਥ ਦਾ ਅੰਗ ਬਣ। ਸੋ ਇੰਨਾ ਮੇਲ ਜੋਲ ਹੈ। ਸੋ ਮੈਂ ਬੜੇ ਪਿਆਰ ਆਦਰ ਨਾਲ ਬੇਨਤੀ ਕਰਦਾ, ਬਾਬਾ ਜੀ ਨੇ ਇਹ ਸਾਰੀ ਜਥੇਬੰਦੀ ਨੇ ਆ ਕੇ ਦਰਸ਼ਨ ਦਿੱਤੇ ਨੇ, ਸਾਰਿਆਂ ਨੂੰ ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਇਹ ਗੁਰੂ ਸਾਹਿਬ ਦਾ ਬਹੁਤ ਵੱਡਾ ਪਰਉਪਕਾਰ ਹੈ ਇਸ ਦੇਸ਼ ਉੱਤੇ, ਜਿਹੜਾ ਅਗਲੇ ਸਾਲ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਚੜ੍ਹਦੀ ਕਲਾ ਨਾਲ ਮਨਾਉਣਾ ਹੈ। ਤੇ ਜੀ ਆਇਆਂ ਨੂੰ, ਸੇਵਾ ਕਰਦਿਆਂ ਕੋਈ ਭੁੱਲਾਂ ਹੋਈਆਂ ਹੋਣ, ਇਹ ਸਦਾ ਹੀ ਬਖਸ਼ਣਹਾਰ ਖਾਲਸਾ ਹੈ।
ਤਿੰਨ ਸੌ ਪੰਜਾਹ ਸਾਲ
ਤਿੰਨ ਸੌ ਪੰਜਾਹ ਸਾਲ ਅੱਗੇ ਆ ਰਿਹਾ ਹੈ ਤੇ ਆਪਾਂ ਸਾਰਿਆਂ ਨੇ ਦੇਸ਼ ਵਾਸੀਆਂ ਨੇ ਭਾਈ ਇਹ ਰਿਣ ਨੂੰ ਤਾਰਨਾ ਹੈ। ਗੁਰੂ ਤੇਗ ਬਹਾਦਰ ਦਾ ਹੀ ਅੱਜ ਜਿਵੇਂ ਕਹਿੰਦੇ ਜੋਤਾਂ, ਜਿਹੜਾ ਜੋਤਾਂ 'ਚ ਘਿਓ ਕਹਿ ਦਿਓ, ਉਹ ਘਿਓ ਨਹੀਂ ਹੈ, ਉਹ ਗੁਰੂ ਤੇਗ ਬਹਾਦਰ ਜੀ ਦਾ ਖੂਨ ਬਲ ਰਿਹਾ ਇਸ ਵੇਲੇ। ਜੋਤਾਂ ਜਿਹੜੀਆਂ ਜਗ ਰਹੀਆਂ ਨੇ, ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਉਹਨਾਂ ਦੀਆਂ ਵੱਡੀਆਂ ਭਾਈ ਜੈਤਾ ਜੀ ਜੈਸੀ ਕੁਰਬਾਨੀ ਜਿਹੜੇ ਮਹਾਰਾਜ ਨੇ ਉਸ ਵੇਲੇ ਕਿਹਾ ਸੀ, ਮਾਤਾ ਜੀ ਨੇ ਕਿਹਾ ਸੀ ਮਹਾਰਾਜ ਕਿਤੇ ਮੁਖ ਦੇ ਦਰਸ਼ਨ ਜ਼ਰੂਰ ਕਰਨੇ ਨੇ, ਤੇ ਉਹ ਕੈਸੀ ਰਚਨਾ ਰਚੀ, ਕੈਸੇ ਸੂਰਬੀਰ ਦੀ ਡਿਊਟੀ ਲਾਈ ਵੀ ਜੋਧਿਆ ਤੂੰ ਸੀਸ ਉੱਥੇ ਪਹੁੰਚਾਣਾ ਅਨੰਦਪੁਰ। ਕੋਈ ਛੋਟੀ ਖੇਡ ਦੀ, ਏਡੀ ਵੱਡੀ ਮੁਗਲਿਆ ਹਕੂਮਤ ਦੇ ਏਡੇ ਵੱਡੇ ਉਸ ਕਾਰਜ ਵਿੱਚੋਂ ਸੀਸ ਨੂੰ ਲੈ ਕੇ ਪਹੁੰਚ ਜਾਣਾ ਅਨੰਦਪੁਰ ਸਾਹਿਬ। ਇਹ ਉਹੀ ਗੁਰੂ ਕੀ ਫੌਜ ਹੈ, ਉਹੀ ਗੁਰੂ ਕਾ ਖਾਲਸਾ ਹੈ। ਸੋ ਮੈਂ ਗੱਜ ਕੇ ਫਤਿਹ ਦੀ ਸਾਂਝ ਪਾਨਾ, ਹੋਈਆਂ ਭੁੱਲਾਂ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲਾ ਜਾਵੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਭਾਵੇਂ ਨਿਹਾਲਾ ਜਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਟਿਕਾਣੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਜੈਤਾ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਚਲੋ ਮਹਾਰਾਜ।
ਯਾਰ ਜ਼ਿਆਦਾ ਕਾਰਾਂ ਹੋ ਗਈਆਂ। ਇਹਨਾਂ ਦਾ ਨੰਬਰ ਲੈ ਲਿਓ।
ਅੱਜ ਵੀਡੀਓ ਬਣਾ ਲੈ ਤੇਰੇ।